ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib ਚੈਨਲ ਤੇ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੀ ਰਸੋਈ ਦਾ ਕੰਮ ਚੱਲ ਰਿਹਾ। ਪਹਿਲਾਂ ਆਪਾਂ ਇੱਕ ਮਹੀਨਾ ਮਿਸਤਰੀ ਹਟਾ ਤੇ ਸੀਗੇ, ਹੁਣ ਦੁਬਾਰਾ ਲਾਏ ਆ, ਤਿਆਰ ਕਰ ਰਹੇ ਆ ਆਪਾਂ। ਲਓ ਜੀ, ਹਜੇ ਤਾਂ ਕੁਛ ਪਤਾ ਨਹੀਂ ਲੱਗਦਾ। ਸੈਲਫਾਂ ਦੇ ਵੀ ਲਗਾਉਣਾ ਆਪਾਂ ਪੱਥਰ ਤੇ ਨੀਚੇ ਵੀ ਇਹ ਟਾਇਲ ਲਗਾ ਰਹੇ ਆ। ਤੇ ਜਦੋਂ ਰੈਡੀ ਹੋ ਗਈ ਫਿਰ ਤੁਹਾਨੂੰ ਵੀਡੀਓ ਪਾਵਾਂਗੇ, ਫਿਰ ਦੱਸਿਓ ਵੀ ਕਿੱਦਾਂ ਲੱਗਦਾ। ਹਜੇ ਤਾਂ ਕੁਛ ਪਤਾ ਨਹੀਂ ਲੱਗਦਾ, ਹਜੇ ਤਾਂ ਫੁੱਲ ਜਿਹੇ ਬਣੇ ਨਹੀਂ ਹੈਗੇ, ਹਜੇ ਤਾਂ ਬਣਾ ਰਹੇ ਆ, ਸਟਾਰਟ ਕੀਤਾ ਤਾਂ ਲਾਉਣਾ। ਲਓ ਜੀ, ਆਪਾਂ ਧਾਰ ਕੱਢ ਲਈ ਹੈਗੀ ਇੱਥੇ। ਧਾਰ ਕੱਢਣ ਦਾ ਹੋ ਗਿਆ ਵੇਲਾ ਹੁਣ, ਤੇ ਆਪਾਂ ਰਹੇ ਹਾਂ ਧਾਰ ਕੱਢ ਲੱਗ ਗਏ ਆਪਾਂ। ਫਿਰ ਉਹ ਅੰਕਲ ਦੁੱਧ ਲੈਣ ਆ ਜਾਣਗੇ, ਇਸ ਕਰਕੇ ਆਪਾਂ ਸਾਢੇ ਪੰਜ ਵਜੇ ਧਾਰ ਕੱਢਣਾ ਸ਼ੁਰੂ ਕਰ ਦਿੰਦੇ ਹਾਂ। ਫਿਰ ਗਾਵਾਂ ਚੋਵਾਂਗੇ, ਪਹਿਲਾਂ ਮੱਝ ਦੀ ਚੋ ਕੇ ਰੱਖ ਦਾਂਗੇ, ਫਿਰ ਗਾਵਾਂ ਚੋਵਾਂਗੇ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਰਿਕੁਐਸਟ ਆ ਤੁਹਾਨੂੰ, ਕਿਉਂਕਿ ਤੁਹਾਡੇ ਨਾਲ ਹੀ ਸਾਡਾ ਚੈਨਲ ਚੱਲਣਾ ਗਾ, ਤੁਹਾਡੇ ਤੋਂ ਬਿਨਾਂ ਤਾਂ ਅਸੀਂ ਕਾਸੇ ਜੋਗੇ ਨਹੀਂ। ਇਕੱਲਿਆਂ ਦੇ ਚਲਾਉਣ ਵਾਲਾ ਤਾਂ ਹੈ ਨਹੀਂ ਗਾ, ਤੁਹਾਡੇ ਸੰਯੋਗ ਦੇ ਨਾਲ ਹੀ ਚੱਲਣਾ। ਪਲੀਜ਼ ਰਿਕੁਐਸਟ ਆ, ਸਾਨੂੰ ਤੁਹਾਡੀ ਹੈਲਪ ਦੀ ਲੋੜ ਆ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਆ ਕਰੋ ਸ਼ੇਅਰ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਜੀ, ਅੱਜ ਆਪਾਂ ਧਾਰ ਕੱਢ ਰਹੇ ਹਾਂ ਤੇ ਅੱਜ ਆਪਣੀਆਂ ਮੱਝਾਂ ਹਲੇ ਭੁੱਖੀਆਂ, ਕੱਲ੍ਹ ਪੱਠੇ ਨਹੀਂ ਲੈ ਕੇ ਆਏ ਗਏ, ਮੀਂਹ ਆ ਗਿਆ ਸੀਗਾ, ਫਿਰ ਪਾਣੀ ਖੜ੍ਹ ਜਾਂਦਾ। ਇਸ ਕਰਕੇ ਅੱਜ ਕੱਲੀ ਸੰਨੀ ਤੇ ਹੀ ਹੈ, ਫੀਡ ਤੇ ਤੇ ਸੰਨੀ ਤੇ ਹਰਾ ਨਹੀਂ ਮਿਲਿਆ ਇਹਨਾਂ ਨੂੰ, ਥੋੜ੍ਹੀਆਂ ਭੁੱਖੀਆਂ ਰਹਿ ਗਈਆਂ। ਇੱਕ ਅੱਜ ਸੁਬਾਹ ਆਹ ਟਾਇਲ ਵਗੈਰਾ ਲੈਣ ਚੱਲ ਗਏ ਰਾਮਪੁਰੇ, ਤੇ ਦੁਬਾਰਾ ਦਾਣਾ ਦੂਣਾ ਵੀ ਨਹੀਂ ਪਾਇਆ ਤੇ ਇਹਨਾਂ ਨੂੰ ਪਾਣੀ ਵੀ ਬਹੁਤ ਲੇਟ ਪਿਲਾਇਆ ਗਿਆ ਅੱਜ। ਇਸ ਕਰਕੇ ਦੁੱਧ ਦਾ ਫਰਕ ਜ਼ਰੂਰ ਪਾਉਣਗੀਆਂ।
ਆਹ ਜਿਹੜੀ ਮੱਝ ਦੀ ਅਸੀਂ ਧਾਰ ਕੱਢ ਰਹੇ ਹਾਂ, ਇਹ ਤਿੰਨ ਮੰਥ ਪਹਿਲਾਂ ਸਾਡੇ ਕੋਲ ਆਈ ਸੀ। ਤੁਹਾਨੂੰ ਇੱਕ ਦਿਨ ਇਹਦੀ ਪਹਿਲਾਂ ਵਾਲੀ ਵੀਡੀਓ ਪਾਵਾਂਗੇ, ਕਿੱਦਾਂ ਦੀ ਸੀ ਇਹ। ਬਿਲਕੁਲ ਜਿਵੇਂ ਆਲੂ ਹੁੰਦਾ ਗਾ, ਆਲੂ ਦੀ ਤਰ੍ਹਾਂ ਸੀਗੀ, ਜਮੀ ਹੱਡ ਜਿਹੇ ਨਿਕਲੇ ਹੋਏ। ਤਿੰਨ ਤਿੰਨ ਮਹੀਨਿਆਂ ਵਿੱਚ ਇਹਦਾ ਕਾਫੀ ਫਰਕ ਪੈ ਗਿਆ ਵਿਚਾਰੀ ਦਾ। ਆਏਂ ਆ ਵੀ ਆਪਣੇ ਕੱਖ ਕੁੱਖ ਰੱਜਵੇਂ ਮਿਲਦੇ ਆ ਅਤੇ ਫੀਡ ਦਾਣਾ ਵੀ ਮਿਲਦਾ ਗਾ। ਅਤੇ ਅੱਜ ਤਾਂ ਜਦੋਂ ਪਸ਼ੂ ਘੱਟ ਗਏ ਥੋੜ੍ਹੇ ਜਿਹੇ, ਫਿਰ ਜ਼ਿਆਦਾ ਸੇਵਾ ਹੋ ਜੂਗੀ, ਫਿਰ ਹੋਰ ਵੀ ਫਰਕ ਪੈ ਜੂਗਾ। ਹੁਣ ਆਪਣੇ ਦੋ ਮੱਝਾਂ ਸੇਲ ਆ ਗਈਆਂ। ਇੱਕ ਤਾਂ ਸੇਲ ਕੀਤੀ ਹੋਈ ਹੈ, ਬਸ ਇੱਕ ਕਰਨੀ ਹੈਗੀ, ਉਹਦੇ ਪੰਦਰਾਂ ਵੀਹ ਦਿਨ ਰਹਿੰਦੇ ਆ, ਇੱਕ ਦੇ ਹਫ਼ਤਾ ਕੁ ਰਹਿ ਗਿਆ ਬਾਕੀ, ਉਹ ਸੇਲ ਆ ਗਈ। ਆਪਾਂ ਸੇਲ ਕਰ ਦਾਂਗੇ। ਹੁਣ ਆਪਣੇ ਦੁੱਧ ਹੈਗਾ ਵਾ, ਦੋ ਗਾਈਆਂ ਇੱਕ ਮੱਝ ਹੈਗੀ। ਇੱਕ ਗਾਂ ਵੇਚ ਕੇ ਮੱਝ ਹੋਰ ਲਵਾਂਗੇ ਆਪਾਂ, ਦੋ ਮੱਝਾਂ ਤੇ ਇੱਕ ਗਾਂ ਰੱਖਾਂਗੇ। ਬਾਹਲੇ ਪਸ਼ੂ ਰੱਖਣ ਨੂੰ ਤਾਂ ਦਿਲ ਕਰਦਾ, ਪਰ ਸਾਰੀ ਚੀਜ਼ ਮੁੱਲ ਦੀ ਹੈ ਨਾ, ਅਤੇ ਤੂੜੀ ਕਣਕ ਸਾਰਾ ਕੁਛ ਮੁੱਲ ਦਾ, ਤਾਂ ਕਰਕੇ ਦੁੱਧ ਦੁੱਧ ਵਾਲੇ ਪਸ਼ੂ ਰੱਖਾਂਗੇ ਬਸ। ਇੱਕ ਨਾਲ ਝੋਟੀ ਹੈਗੀ ਹੈ ਕਿ ਚਲੋ ਉਹ ਪਲ ਜੂਗੀ। ਇਹਨਾਂ ਸਾਡੇ ਵੀਡੀਓ ਬਣਾਉਣੀ ਪੈਂਦੀ ਆ, ਮੇਰੀ ਸਿਸਟਰ ਵੀਡੀਓ ਨਹੀਂ ਬਣਾਉਂਦੀ ਧਿਆਨ ਨਾਲ, ਥੋੜ੍ਹੀ ਜਿਹੀ ਮਿਸਟੇਕ ਜ਼ਰੂਰ ਹੋ ਜਾਂਦੀ ਆ, ਤੁਸੀਂ ਦੇਖਦੇ ਹੋਵੋਗੇ। ਚਲੋ ਕੋਈ ਗੱਲ ਨਹੀਂ, ਆਪਾਂ ਸਟੈਂਡ ਲੈ ਕੇ ਆਵਾਂਗੇ ਬਾਜ਼ਾਰੋਂ ਅਤੇ ਫਿਰ ਸਟੈਂਡ ਲਾ ਕੇ ਵੀਡੀਓ ਬਣਾਇਆ ਕਰਾਂਗੇ, ਫਿਰ ਵਧੀਆ ਬਣੂਗੀ। ਲਓ ਜੀ, ਹੁਣ ਆਪਾਂ ਪੱਠੇ ਕੁਤਰਦੇ ਹਾਂ। ਪੱਠੇ ਕੁਤਰ ਕੇ ਪੱਠੇ ਪਾ ਦਾਂਗੇ ਫਿਰ। ਅੱਜ ਸਵੇਰ ਦਾ ਹਰਾ ਨਹੀਂ ਪਾਇਆ ਪਸ਼ੂਆਂ ਨੂੰ, ਕੱਲ੍ਹ ਲਿਆਂਦਾ ਨਹੀਂ ਗਿਆ, ਕੱਲ੍ਹ ਮੀਂਹ ਪੈਂਦਾ ਸੀ ਸ਼ਾਮ ਨੂੰ, ਫਿਰ ਡੈਡੀ ਲੈ ਕੇ ਨਹੀਂ ਆਏ। ਅੱਜ ਸੋਚਿਆ ਵੀ ਉਹ ਵਿਚਾਰੇ ਵੱਢਦੇ ਆ ਪੱਠੇ ਤੇ ਆਪਾਂ ਕੁਤਰ ਕੇ ਪਾ ਦਈਏ, ਨਹੀਂ ਸਵੇਰੇ ਕੁਤਰਦੇ ਹੁੰਦੇ ਆ ਡੈਡੀ। ਫਿਰ ਹੁਣ ਰਲਾ ਦਾਂਗੇ, ਚੱਲ ਜਿਹੜੀ ਥੋੜ੍ਹੀ ਮੋਟੀ ਸੰਨੀ ਬਚੀ ਆ ਉਹ 'ਚ ਹਰਾ ਰਲਾ ਦਾਂਗੇ, ਬਸ ਖਾ ਜਾਣਗੀਆਂ, ਫਿਰ ਬਹਿ ਜਾਣਗੀਆਂ ਆਰਾਮ ਨਾਲ। ਬਸ ਪੱਠੇ ਪਾ ਕੇ ਫਿਰ ਆਪਾਂ ਵੀ ਧੂਈ ਧਾਈ ਲਾ ਕੇ ਵਿਹਲੇ ਹਾਂ, ਨਹਾ ਧੋ ਕੇ ਰੋਟੀ ਖਾ ਲਾਂਗੇ। ਪੱਠੇ ਪਾ ਦਈਏ ਹੁਣ ਆਪਾਂ ਇੱਕ ਵਾਰੀ ਕੁਤਰ ਕੇ। ਤੇ ਇੱਥੇ ਮੀਂਹ ਦਾ ਨਹੀਂ ਪਤਾ ਕਦੋਂ ਆ ਜੇ, ਡੇਲੀ ਵਾਂਗੂ ਆ ਜਾਂਦਾ ਹੁਣ ਤਾਂ।
ਰਿਕੁਐਸਟ ਹੈ ਤੁਹਾਨੂੰ ਵੀ ਮੇਰੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪਲੀਜ਼ ਸਾਰੀ ਵੀਡੀਓ ਦੇਖਿਆ ਕਰੋ। ਇਹ ਤੁਹਾਡੇ ਅੱਗੇ ਰਿਕੁਐਸਟ ਹੀ ਹੈ ਮੇਰੀ, ਕਿਉਂਕਿ ਤੁਹਾਡੇ ਸਿਰ 'ਤੇ ਹੀ ਸਾਡਾ ਚੈਨਲ ਰਾਈਜ਼ ਹੋਣਾ ਗਾ, ਅਤੇ ਪਲੀਜ਼ ਸਾਰੀ ਵੀਡੀਓ ਦੇਖਿਆ ਕਰੋ। ਅਤੇ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਵੀਡੀਓ 'ਚ ਜ਼ਰੂਰ ਦੱਸਿਆ ਕਰੋ। ਇਸ ਗੱਲ ਦਾ ਕੋਈ ਗੁੱਸਾ ਨਹੀਂ ਸਾਨੂੰ, ਕੋਈ ਕਮੀ ਹੁੰਦੀ ਹੈ ਦੱਸਿਆ ਕਰੋ, ਫਿਰ ਅੱਗੇ ਫੇਰ ਹੀ ਆਪਾਂ ਕਮੀ ਕੱਢਾਂਗੇ ਜੇ ਕੋਈ ਦੱਸੂਗਾ ਨਾ ਵੀ ਇੱਥੇ ਕਮੀ ਆ। ਹੁਣ ਆਪਾਂ ਪੱਠੇ ਪਾ ਕੇ ਤੇ ਫਿਰ ਬਸ ਆਪਣਾ ਕੰਮ ਹੋ ਜੂ ਕੰਪਲੀਟ। ਦੋ ਘੰਟੇ ਲਗਾਤਾਰ 'ਚ ਕੰਮ ਹੁੰਦਾ ਬਸ। ਦੁੱਧ ਡੈਰੀ 'ਚ ਵਗ ਗਿਆ ਬਸ, ਤੇ ਅੰਕਲ ਵੀ ਲੈ ਗਏ ਦੁੱਧ। ਸੰਨੇ ਡੈਡੀ ਹੋਰ ਪੱਠੇ ਲਿਆਉਣਗੇ, ਉਹ ਸੁਬਾਹ ਪੈ ਜਾਣਗੇ, ਇਹ ਹੁਣ ਪੈ ਜਾਣਗੇ ਸਾਰੇ। ਕੁਛ ਸਵੇਰ ਲਈ, ਕੁਛ ਬੱਕਰੀਆਂ ਨੂੰ ਪੈ ਜਾਣਗੇ, ਕੁਛ ਮੱਝਾਂ ਨੂੰ ਕੁਤਰ ਕੇ ਪਾ ਦਾਂਗੇ। ਲਓ ਜੀ, ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ ਜੀ, ਜੇ ਕਿਸੇ ਨੇ ਵੀ ਕੋਈ ਮੱਝ, ਗਾਂ, ਕੋਈ ਵੀ ਚੀਜ਼ ਵੇਚਣੀ ਹੋਵੇ ਤਾਂ ਉਹਦੀ ਆਪਾਂ ਐਡ ਲਾਉਂਦੇ ਹੈਗੇ, ਉਹਦੇ ਵਾਸਤੇ ਵੀ ਕੰਟੈਕਟ ਕਰ ਸਕਦੇ ਹੋ। ਸਾਡਾ ਫੋਨ ਨੰਬਰ ਦਿੱਤਾ ਹੋਇਆ ਹੈਗਾ, ਉੱਥੇ ਤੁਸੀਂ ਚੁੱਕ ਕੇ ਕੰਟੈਕਟ ਕਰ ਸਕਦੇ ਹੋ, ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਐਡ ਲਗਾਉਣੀ ਹੋਵੇ। ਕਿਉਂਕਿ ਵੈਸੇ ਅਸੀਂ ਐਡ ਵਾਲੀ ਵੀਡੀਓ ਹੀ ਪਾਉਂਦੇ ਹੁੰਦੇ ਸੀ, ਹੁਣ ਥੋੜ੍ਹਾ ਮੰਡੀਆਂ 'ਤੇ ਜਾਣਾ ਘੱਟ ਗਏ ਅਤੇ ਤਾਂ ਕਰਕੇ ਵੀ।